ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜੋਗ ਨਾ ਭਗਵੀ ਕੱਪੜੀ,
ਜੋਗ ਨਾ ਮੈਲੇ ਵੇਸ,
ਨਾਨਕ ਘਰ ਬੈਠਿਆਂ ਜੋਗ ਪਾਈਐ ਘਰ ਦੇ ਵਿੱਚ ਰਹਿ ਕੇ ਗ੍ਰਹਿਸਤੀ ਜੀਵਨ ਅਪਣਾ ਕੇ ਉਸ ਪਰਮੇਸ਼ਰ ਦੇ ਨਾਲ ਮਿਲਾਪ ਕੀਤਾ ਜਾ ਸਕਦਾ।
ਸਤਿਗੁਰ ਕੇ ਉਪਦੇਸ਼। ਵਾਹਿਗੁਰੂ ਸਾਚਿਆ।
ਤੇ ਆਓ ਮੈਂ ਜ਼ਿਕਰ ਕਰਾਂ ਸ਼੍ਰੀ ਅਨੰਦਪੁਰ ਸਾਹਿਬ, ਕਿਉਂਕਿ ਅੱਜ ਜਿਹੜੇ ਦਿਹਾੜੇ ਲੰਘੇ ਨੇ ਨਾ, ਇਹਨਾਂ ਦਿਨਾਂ ਦੇ ਅੰਦਰ ਕਲਗੀਧਰ ਜੀ ਨੇ ਸਾਡੇ ਤੋਂ ਆਪਣਾ ਸਾਰਾ ਸਰਬੰਸ ਹੀ ਕੁਰਬਾਨ ਕਰ ਦਿੱਤਾ। ਸਭ ਕੁਝ ਵਾਰ ਕੇ ਵੀ ਕਿਹਾ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ।
ਬਾਰ ਦੀਏ ਸੁਤ ਚਾਰ, ਜੀਵਤ ਕਈ ਹਜ਼ਾਰ।
ਕਿਸੇ ਨੇ ਪੁੱਛਿਆ, ਮਹਾਰਾਜ ਚਾਰ ਪੁੱਤ ਸੀ, ਚਾਰ ਚੌਹਾਂ ਚੋਂ ਇੱਕ ਤੇ ਰੱਖ ਲੈਂਦੇ, ਤੁਹਾਡੀ ਵੰਸ਼ ਅੱਗੇ ਵਧਦੀ।
ਵਾਹਿਗੁਰੂ ਸਾਚਿਆ।
ਕਲਗੀਧਰ ਜੀ ਦਾ ਜਵਾਬ ਸੀ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ।
ਮੋਰ ਸਭੈ ਕਰਤਾਰਾ।
ਮਹਾਰਾਜ ਜੀ ਆਪਣੀਆਂ ਖੁਸ਼ੀਆਂ, ਆਪਣੇ ਸੁੱਖ ਸਾਡੇ ਤੋਂ ਕੁਰਬਾਨ ਕਰਦੇ। ਕਹਿੰਦੇ ਇੱਕੋ ਹੀ ਰੱਖਿਆ, ਉਹ ਕਿਹੜਾ? ਪੰਚਮ ਖਾਲਸਾ।
ਸਤਿਗੁਰ ਪੂਰਾ।
ਕਹਿੰਦੇ ਅਜੀਤ ਸਿੰਘ ਇਹਨਾਂ 'ਚ ਅਭੇਦ ਕਰ ਦਿੱਤੇ ਆ ਤਾਂ ਕਿ ਮੇਰਾ ਖਾਲਸਾ ਅਜਿੱਤ ਰਵੇ।
ਰਵੇ।
ਜੁਝਾਰ ਸਿੰਘ ਇਹਨਾਂ 'ਚ ਅਭੇਦ ਕਰ ਦਿੱਤੇ ਆ ਤਾਂ ਕਿ ਮੇਰਾ ਖਾਲਸਾ ਜੁਝਾਰੂ ਰਵੇ। ਜੋਰਾਵਰ ਸਿੰਘ ਇਹਨਾਂ 'ਚ ਅਭੇਦ ਕਰ ਦਿੱਤੇ ਆ ਤਾਂ ਕਿ ਮੇਰਾ ਖਾਲਸਾ ਤੇ ਫਤਿਹ ਸਿੰਘ ਅਭੇਦ ਕਰ ਦਿੱਤੇ ਆ।
ਜੋਰਾਵਰ ਰਵੇ।
ਹਰ ਦੀਵਾਨ ਮੇਰਾ ਖਾਲਸਾ ਫਤਿਹ ਜਜਨ ਭਜਨ ਮਨ ਖਾਲਸਾ,
ਹਰ ਮੈਦਾਨ ਫਤਿਹ ਪਾਵੇ। ਖਾਲਸਾ ਪੂਜਵੇ ਜੋਗ,
ਦਾਸ ਗੋਬਿੰਦ ਸਿੰਘ ਦਰਸ ਪਰਸ ਮਿਟੈ।
ਫਤਿਹ ਖਾਲਸਾ ਸੋਗ।
ਮਰਦ ਕਹਿੰਦੇ ਆਤਮਾ ਗ੍ਰੰਥ ਮੈਂ, ਜੇ ਮੇਰੇ ਦੀਦਾਰੇ ਕਰਨੇ ਨੇ ਮੇਰੇ ਪੰਥ 'ਚ ਹੋਣਗੇ, ਮੇਰੇ ਖਾਲਸੇ 'ਚ ਹੋਣਗੇ।
ਸ਼ਰੀਰ ਮੇਰਾ ਪੰਥ ਮੈਂ। ਵਾਹਿਗੁਰੂ ਸਾਚਿਆ।
ਤੇ ਖਾਲਸਾ ਜੀ ਹੁਣ ਜ਼ਿਕਰ ਕਰਾਂ ਸ਼੍ਰੀ ਅਨੰਦਪੁਰ ਸਾਹਿਬ। ਕਲਗੀਧਰ ਜੀ ਨੇ ਜੀਵਨ ਦੇ 32 ਸਾਲ ਆਨੰਦਾਂ ਦੀ ਪੁਰੀ ਦੇ ਵਿੱਚ, ਉਹ ਆਨੰਦਾਂ ਦੀ ਪੁਰੀ ਪ੍ਰਸਿੱਧ ਕਵੀ ਚਮਨ ਸਿੰਘ ਹਰਗੋਬਿੰਦਪੁਰੀ ਉਹਨੇ ਬੜਾ ਸੋਹਣਾ ਲਿਖਿਆ, ਕਹਿੰਦਾ ਫੁੱਲਾਂ ਵਿੱਚੋਂ ਫੁੱਲ ਜਿਵੇਂ ਸ਼ਹਿਰਾਂ ਵਿੱਚੋਂ ਸ਼ਹਿਰ ਹੈ ਜਿਹਦੇ ਵਿੱਚ ਬਾਜਾਂ ਵਾਲੇ ਮਾਹੀ ਦਾ ਬਸੇਰਾ ਏ, ਕਿ ਉੱਤੇ ਖਾਲਸੇ ਦਾ ਰਾਗੀ ਸਿੰਘ ਰਾਗਾਂ ਦੀਆਂ ਹੇਕਾਂ ਪਏ ਲਾਉਂਦੇ ਆ,
ਸੋਹਣਾ ਹੈ ਗੁਲਾਬ ਦਾ, ਅਨੰਦਪੁਰ ਸਾਹਿਬ ਦਾ, ਬਈ ਝੂਲਦਾ ਫਰੇਰਾ ਏ। ਗੁਰਾਂ ਦੇ ਪਿਆਰੇ ਗੁਰਬਾਣੀ ਪਏ ਗਾਉਂਦੇ ਆ, ਜਲਵਾ ਹਜੂਰ ਦਾ, ਰੋਬ ਕੋਹੇ ਨੂਰ ਦਾ,
ਸੰਗਤਾਂ ਦੇ ਵਿੱਚ ਐਡਾ ਜਲਵਾ ਹਜ਼ੂਰ ਦਾ, ਹੀਰਿਆਂ ਦੇ ਵਿੱਚ ਜਿੱਦਾਂ ਗੁਰਾਂ ਦੇ ਦੁਆਲੇ ਇੰਜ ਗੁਰਾਂ ਦੇ ਪਿਆਰੇ ਆ, ਤੇ ਪੁੰਨਿਆਂ ਦੇ ਚੰਦ ਦੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ।
ਦੁਆਲੇ ਜਿੱਦਾਂ ਤਾਰੇ ਆ।
ਕੋਈ ਬਾਲੀ ਚਾਰ ਜਹਾਨਾਂ ਦਾ, ਤਬੇਲਿਆਂ ਵਿੱਚ ਥਾਪੜੇ ਘੋੜਿਆਂ ਨੂੰ, ਕਦੇ ਉੱਪਰ ਖੜ ਕੇ ਮਮਟੀ ਦੇ
ਫਿਰੇ ਚੋਗਾ ਪਾਉਂਦਾ ਬਾਜਾਂ ਨੂੰ,
ਜਦ ਪਾਉਂਦਾ ਲੰਮਿਆਂ ਕੇਸਾਂ ਨੂੰ,
ਚਾ ਚੜ ਜੇ ਕੇਸਕੀਆਂ ਪਰਨਿਆਂ ਨੂੰ,
ਉਹਦੇ ਕਮਰ ਕਸੇ, ਉਹਦੇ ਗਾਤਰਿਆਂ, ਉਹਦੇ ਸੈਫ ਸਰੋਹੀ ਖੰਡਿਆਂ ਨੂੰ, ਉਹਦੇ ਤਬਲਿਆਂ ਤੇ ਹਰ ਜ਼ਰਰਾ ਜ਼ਰਰਾ ਉਹਦੇ ਕਦਮਾਂ ਦੀ ਇੱਕ ਟੁਣਕਦੀ ਹੋਈ ਝਣਕਾਰ ਤੇ ਵਿਛ ਵਿਛ ਕੇ ਰਹਿੰਦਾ।
ਅਤੇ ਰਬਾਬਾਂ ਨੂੰ, ਆ ਬਈ ਝਟਕਾਰ ਲਈ ਅਨੰਦਪੁਰ ਦਾ।
ਜਦ ਲੰਘਦਾ ਨਦੀਆਂ ਨਾਲਿਆਂ ਤੋਂ ਤੇ ਝਰਨਿਆਂ ਚੋਆਂ, ਪਾਣੀ ਲਿਫ ਲਿਫ ਵਹਿੰਦਾ ਆਨੰਦਪੁਰ।
ਖਾਲਿਆ ਚੋਂ ਇਹ ਪੈਂਦਾ ਅਨੰਦਪੁਰ ਦਾ।
ਉਹ ਆਨੰਦਾਂ ਦੀ ਪੁਰੀ ਮਹਾਰਾਜ ਜੀ ਬੈਠੇ ਤਖਤ ਤੇ, ਕਹਿੰਦੇ ਹੱਥ ਉੱਤੇ ਬਾਜ ਹੈ, ਸੀਸ ਉੱਤੇ ਤਾਜ ਹੈ, ਮੋਢੇ ਤੀਰਾਂ ਵਾਲਾ ਭੱਥਾ ਹੈ ਤੇ ਨਾਲ ਸੂਰਬੀਰ ਯੋਧਿਆਂ ਦਾ ਜਥਾ, ਜਿਹੜੇ ਖੜੇ ਨੇ ਹਿੱਕਾਂ ਤਾਣ ਕੇ ਇਹਨਾਂ ਪੰਕਤੀਆਂ ਤੇ ਪਹਿਰਾ ਦੇ ਰਹੇ ਆ ਕਿ ਭੈ ਕਾਹੂ ਕੋ ਦੇਤ ਨਹੀਂ, ਕਿ ਨਾ ਕਿਸੇ ਨੂੰ ਡਰਾਉਣਾ,
ਯੋਧਿਆਂ ਦਾ ਜਥਾ ਸਾਜਿਆ ਜੀ। ਨਹਿ ਪੈਮਾਨਤ ਆਨ, ਤੇ ਨਹੀਂ ਕਿਸੇ ਤੋਂ ਡਰਨਾ ਜੀ।
ਪਹਿਲਾਂ ਕਿਸੇ ਤੇ ਹੱਲਾ ਬੋਲਣਾ ਨਹੀਂ, ਪਰ ਜੇ ਕੋਈ ਮਾਂ ਦਾ ਪੁੱਤ ਚੱਕ ਕੇ ਆਉਂਦਾ ਫਿਰ ਸੁੱਕਾ ਛੱਡਣਾ ਨਹੀਂ, ਫਿਰ ਜੱਗ ਤੇ ਰੜਕ ਮੜਕ ਨਾਲ ਜੀਣਾ।
ਬਈ ਫੇਰ ਸਾਜਿਆ, ਕਿਸੇ ਤੋਂ ਡਰ ਕੇ ਰਹਿਣਾ ਨਾ,
ਗੁਲਾਮੀ ਵਰਗੀ ਲਾਹਨਤ ਕੋਈ ਨਹੀਂ, ਸੁਤੰਤਰਤਾ ਵਰਗੀ ਆਜ਼ਾਦੀ ਵਿੱਚ ਕਿਸੇ ਦੇ ਦਿਲ ਨੂੰ ਤੰਗੀ ਨਹੀਂ ਹੁੰਦੀ।
ਸ਼ਾਨ ਕੋਈ ਨਹੀਂ,
ਗੁਲਾਮੀ ਖੁਸ਼ੀ ਦੇ ਰੰਗਾਂ ਵਤਨ ਦੇ ਆਸ਼ਕਾਂ ਨੇ ਇਸ ਗੱਲ ਨੂੰ ਕਿ ਗੁਲਾਮੀ ਤੇ ਯਾਰੋ
ਰੰਗੀ ਨਹੀਂ ਹੁੰਦੀ, ਸਿੱਧ ਕੀਤਾ ਹੈ ਜੀ। ਰੱਬ ਦੀ ਵੀ ਚੰਗੀ ਨਹੀਂ ਹੁੰਦੀ।
ਖਾਲਸਾ ਜੀ 1677 ਦੀ ਵਿਸਾਖੀ ਹੈ। ਬੇਅੰਤ ਸੰਗਤਾਂ ਆਨੰਦਾਂ ਦੀ ਪੁਰੀ ਕੇਸਗੜ੍ਹ ਦੀ ਪਾਵਨ ਪਵਿੱਤਰ ਧਰਤੀ, ਸੰਗਤਾਂ ਜੁੜ ਕੇ ਬੈਠੀਆਂ। ਭਾਈ ਮੱਧੂ ਜੀ ਤੇ ਭਾਈ ਸੰਧੂ ਜੀ ਗੁਰੂ ਕੇ ਕੀਰਤਨੀਏ ਕੀਰਤਨ ਕਰ ਰਹੇ ਨੇ ਤੇ ਕੀਰਤਨ ਦਾ ਆਨੰਦ ਬਣਿਆ ਹੋਇਆ। ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ ਤੇ ਜਗਤ ਮਾਤਾ ਮਾਤਾ ਗੁਜਰੀ ਜੀ, ਜਿਹੜੀ ਮਾਂ ਵਰਗੀ ਦੁਨੀਆ ਤੇ ਕੋਈ ਮਾਂ ਨਜ਼ਰ ਨਹੀਂ ਆਉਂਦੀ, ਧੜਕਣ ਸਮੇਂ ਦੀ ਰੁਕ ਜਾਏ ਸੁਣ ਜੀ ਨੂੰ ਵੱਖਰੀ ਜੱਗ ਤੋਂ।
ਇੱਕ ਦਾਸਤਾਂ ਗੁਜਰੀ,
ਲੱਖਾਂ ਮਾਵਾਂ ਨੇ ਵਿੱਚ ਜਹਾਨ ਲੋਕੋ
ਨਹੀਂ ਜੰਮਣੀ ਕਦੇ ਵੀ ਮਾਂ ਗੁਜਰੀ।
ਆਪਣਾ ਆਪ ਤਪਾ ਕੇ ਗਮ ਅੰਦਰ,
ਸਿੱਖ ਕੌਮ ਲਈ ਕਰ ਗਈ ਸ਼ਾਹ ਗੁਜਰੀ,
ਪਤੀ ਮੌਤ ਦੀ ਝੋਲੀ ਵਿੱਚ ਪਾ ਕੇ ਤੇ
ਪੋਤੇ ਮੰਗੇ ਤੇ ਕੀਤੀ ਨਾ ਨਾ ਗੁਜਰੀ।
ਉਹ ਮਾਂ ਗੁਜਰੀ ਜਿਹੜੀ ਕਹਿੰਦੀ ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਣੀ ਮੇਰੇ ਉੱਤੇ।
ਘੜੀ ਘੜੀ ਗੁਜਰੀ, ਪਲ ਪਲ ਗੁਜਰੀ,
ਪਹਿਲਾਂ ਮੈਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਫਿਰ ਮੌਤ ਮੈਨੂੰ ਕਹਿੰਦੀ ਗੁਜਰੀ।
ਤੂੰ ਵੀ ਚੱਲ ਗੁਜਰੀ,
ਤਾਈਓ ਲੋਕ ਮੈਨੂੰ ਆਖਦੇ ਨੇ ਜਿਹੜੀ ਆਈ ਮੈਂ ਸਿਰ ਤੇ।
ਚੱਲ ਗੁਜਰੀ।
ਉਹ ਮਹਾਨ ਮਾਂ, ਮਾਂ ਗੁਜਰੀ, ਉਹਦੇ ਦਿਲ ਵਿੱਚ ਕੁਝ ਸਦਰਾਂ ਨੇ, ਕੁਝ ਅਰਮਾਨ ਨੇ। ਆਪਣੇ ਭਰਾ ਕਿਰਪਾਲ ਚੰਦ ਨੂੰ ਕੋਲ ਬੁਲਾਇਆ ਤੇ ਦਿਲ ਦੀਆਂ ਸਦਰਾਂ ਇਉਂ ਸਾਂਝੀਆਂ ਕਰਦੇ ਨੇ।
ਹੋ
ਲਈਏ ਮੰਗਣੀ ਗੋਬਿੰਦ ਲਾਲ ਦੀ, ਹਾਂ ਗੋਬਿੰਦ ਲਾਲ ਦੀ ਜੀ, ਗੋਬਿੰਦ ਲਾਲ ਦੀ।
ਕਰ ਲਈਏ ਮੰਗਣੀ ਗੋਬਿੰਦ ਲਾਲ ਦੀ,
ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ। ਹੋ ਮੇਰੇ ਵੱਲ ਕਰੀ ਤੂੰ ਖਿਆਲ ਵੀਰ ਵੇ, ਹੋ ਕਰਦੀ ਵਿਚਾਰ ਤੇਰੇ ਨਾਲ ਵੀਰ ਵੇ, ਹੋ ਕਰਦੀ ਵਿਚਾਰ ਤੇਰੇ ਨਾਲ ਵੀਰ ਵੇ।
ਲੋੜ ਦੀ ਸਲਾਹ ਹੈ ਵੀਰ ਕਿਰਪਾਲ ਦੀ ਜੀ, ਵੀਰ ਕਿਰਪਾਲ ਦੀ। ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਹੋ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਹਾਂ ਗੋਬਿੰਦ ਲਾਲ ਦੀ ਜੀ, ਗੋਬਿੰਦ ਲਾਲ ਦੀ।
ਕਰ ਲਈਏ ਮੰਗਣੀ ਗੋਬਿੰਦ ਲਾਲ ਦੀ,
ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ। ਉਹ ਮਾਤਾ ਹੁੰਦੀ ਇੱਕ ਮੂਰਤ ਪਿਆਰ ਦੀ, ਉਹ ਮੰਗਦੀ ਏ ਸੁੱਖ ਆਪਣੇ ਦੁਲਾਰ ਦੀ। ਹਾਂ, ਮਾਤਾ ਹੁੰਦੀ ਇੱਕ ਮੂਰਤ ਪਿਆਰ ਦੀ, ਉਹ ਮੰਗਦੀ ਏ ਸੁੱਖ ਆਪਣੇ ਦੁਲਾਰ ਦੀ, ਮੰਗਦੀ ਏ ਸੁੱਖ ਆਪਣੇ ਦੁਲਾਰ ਦੀ।
ਪੁੱਤ ਸ਼ਗਨ ਦਾ ਹੈ ਦਿਨ ਭਾਲਦੀ, ਦਿਨ ਭਾਲਦੀ। ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਉਹ ਕਰ ਲਈਏ ਮੰਗਣੀ, ਕਰ ਲਈਏ ਮੰਗਣੀ, ਹਾਂ ਕਰ ਲਈਏ, ਕਰ ਲਈਏ ਮੰਗਣੀ ਗੋਬਿੰਦ ਲਾਲ ਦੀ ਜੀ, ਗੋਬਿੰਦ ਲਾਲ ਦੀ।
ਕਰ ਲਈਏ ਮੰਗਣੀ ਗੋਬਿੰਦ ਲਾਲ ਦੀ,
ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ। ਹੋ ਆਪਣੇ ਘਰੇ ਵੀ ਚੜ ਜਾਵੇ ਰੰਗਣਾ, ਉਹ ਵੇਖ ਬੰਦਾ ਪੁੱਤਰ ਦੇ ਹੱਥੀਂ ਕੰਗਣਾ। ਆਪਣੇ ਘਰੇ ਵੀ ਚੜ ਜਾਵੇ ਰੰਗਣਾ, ਉਹ ਵੇਖ ਬੰਦਾ ਪੁੱਤਰ ਦੇ ਹੱਥੀਂ ਕੰਗਣਾ, ਵੇਖ ਬੰਦਾ ਪੁੱਤਰ ਦੇ ਹੱਥੀਂ ਕੰਗਣਾ ਵੀਰੇ, ਵੇਖ ਬੰਦਾ ਪੁੱਤਰ ਦੇ ਹੱਥੀਂ ਕੰਗਣਾ।
ਲਾੜੀ ਮੇਰੇ ਇਸ ਦੀ ਉਮਰ ਨਾਲ ਦੀ, ਹਾਏ ਉਮਰ ਨਾਲ ਦੀ।
ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਕਰ ਲਈਏ ਮੰਗਣੀ ਜੀ, ਕਰ ਲਈਏ, ਕਰ ਲਈਏ, ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਹਾਂ ਗੋਬਿੰਦ ਲਾਲ ਦੀ।
ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਵੀਰੇ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ। ਹੋ ਤੇਰੇ ਨਾਲ ਅੱਜ ਮੈਂ ਵਿਚਾਰ ਕਰਿਆ ਹੋ, ਹੋ ਤੇਰੇ ਨਾਲ ਅੱਜ ਮੈਂ ਵਿਚਾਰ ਕਰਿਆ, ਆਪਣੇ ਤੇ ਆਵੇ ਦਿਨ ਭਾਗਾਂ ਭਰਿਆ। ਹੋ ਤੇਰੇ ਨਾਲ ਅੱਜ ਮੈਂ ਵਿਚਾਰ ਕਰਿਆ, ਆਪਣੇ ਤੇ ਆਵੇ ਦਿਨ ਭਾਗਾਂ ਭਰਿਆ, ਆਪਣੇ ਤੇ ਆਵੇ ਦਿਨ ਭਾਗਾਂ ਭਰਿਆ, ਆਪਣੇ ਤੇ ਆਵੇ ਦਿਨ ਭਾਗਾਂ ਭਰਿਆ।
ਹੋਵੇ ਕਿਤੇ ਰਹਿਮਤ ਜੀ ਪ੍ਰਿਤਪਾਲ ਦੀ, ਹਾਂ ਪ੍ਰਿਤਪਾਲ ਦੀ। ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਲਾਂਡਰਾਂ ਵਾਲਿਆ ਮੈਂ ਕਿਹਾ ਰੀਝ ਧਾਰ ਕੇ, ਉਹ ਪੀਲਵਾਂ ਤੂਫਾਨ ਵੀ ਲੈ ਪਾਣੀ ਵਾਰ ਕੇ, ਪੀਲਵਾਂ ਤੂਫਾਨ ਵੀ ਲੈ ਪਾਣੀ ਵਾਰ ਕੇ।
ਚੜ ਜਾਵੇ ਦੁਨੀ ਅੰਗਣਾ ਗੁਲਾਲ ਦੀ ਜੀ, ਅੰਗਣਾ ਗੁਲਾਲ ਦੀ। ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਉਹ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ ਜੀ, ਗੋਬਿੰਦ ਲਾਲ ਦੀ।
ਕਰ ਲਈਏ ਮੰਗਣੀ ਗੋਬਿੰਦ ਲਾਲ ਦੀ, ਆਪਾਂ ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਗੋਬਿੰਦ ਲਾਲ ਦੀ, ਕਰ ਲਈਏ ਮੰਗਣੀ ਗੋਬਿੰਦ ਲਾਲ ਦੀ।
ਕਰ ਲਈਏ ਮੰਗਣੀ ਗੋਬਿੰਦ ਲਾਲ। ਧੰਨ ਮਾਤਾ ਗੁਜਰੀ ਜੀ ਤੇ ਮਾਮਾ ਕਿਰਪਾਲ ਚੰਦ ਜੀ, ਦੋਨਾਂ ਵਿਚਕਾਰ ਜੋ ਗੱਲਬਾਤ ਹੋਈ ਨਾ, ਕਲਗੀਧਰ ਜੀ ਨੇ ਸੁਣ ਲਈ ਤੇ ਕੋਲ ਆ ਗਏ। ਕਹਿੰਦੇ ਮਾਂ ਬੜੇ ਕਾਹਲੇ ਪੈ ਰਹੇ ਹੋ ਸਾਡੇ ਆਨੰਦ ਕਾਰਜਾਂ ਲਈ। ਮਾਤਾ ਜੀ ਕਹਿੰਦੇ ਲਾਲ ਜੀ, ਹਰ ਇੱਕ ਮਾਂ ਦੇ ਦਿਲ ਵਿੱਚ ਸਦਰਾਂ ਹੁੰਦੀਆਂ ਨੇ, ਅਰਮਾਨ ਹੁੰਦੇ ਨੇ, ਮੈਂ ਆਪਣੇ ਪੁੱਤਰ ਦਾ ਆਨੰਦ ਕਾਰਜ ਜਲਦੀ ਤੋਂ ਜਲਦੀ ਰਚਾਉਂਗਾ। ਲਾਲ ਜੀ ਮੈਨੂੰ ਇਕੱਲਾਪਣ ਮਹਿਸੂਸ ਹੁੰਦਾ ਹੈ, ਤੁਹਾਡੇ ਪਿਤਾ ਜੀ ਦੇ ਜਾਣ ਤੋਂ ਬਾਅਦ ਆਨੰਦਾਂ ਦੀ ਪੁਰੀ ਦੇ ਅੰਦਰ ਕੋਈ ਵੱਡੀ ਖੁਸ਼ੀ ਨਹੀਂ ਮਨਾਈ ਗਈ, ਮੈਨੂੰ ਉਹ ਖੁਸ਼ੀ ਵਿਖਾਓ। ਸਤਿਗੁਰ ਕਹਿੰਦੇ, ਮਾਂ ਤੁਸਾਂ ਨੇ ਠੀਕ ਆਖਿਆ, ਹਾਲੇ ਪਿਤਾ ਜੀ ਨੂੰ ਗਿਆ ਬਹੁਤਾ ਸਮਾਂ ਨਹੀਂ ਹੋਇਆ। ਮਾਂ ਮੇਰੇ ਦਿਲ ਵਿੱਚ ਵੀ ਅਰਮਾਨ ਨੇ, ਉਮੰਗਾਂ ਨੇ, ਮੈਂ ਐਸ ਦੇਸ਼ ਦੇ ਅੰਦਰ ਵੱਡਾ ਇਨਕਲਾਬ ਲੈ ਕੇ ਆਉਣਾ ਚਾਹੁੰਦਾ।
ਵਾਹਿਗੁਰੂ, ਵਾਹ ਸਾਚਿਆ ਜੀ, ਵਾਹ।
ਮਾਂ ਮੈਂ ਬਦਲਾਂਗਾ, ਦੁਨੀਆ ਦੇ ਕੁੱਲ ਹਾਲਾਤ ਬਦਲਾਂਗਾ, ਮੈਂ ਚਿੱਟਾ ਦਿਨ ਚੜਾਵਾਂਗਾ,
ਕੁੱਲ ਹਾਲਾਤ ਬਦਲਾਂਗਾ ਤੇ ਕਾਲੀ ਰਾਤ ਬਦਲਾਂਗਾ,
ਮੈਂ ਬੁਜ਼ਦਿਲਾਂ ਨੂੰ ਵੀਰ ਦਿਲ ਬਣਾਵਾਂਗਾ, ਮੈਂ ਗੈਰਤਾਂ ਦੇ ਅਣਖਾਂ ਦੇ ਟੀਕੇ ਲਾ ਕੇ ਤੇਗਾਂ ਦੀਆਂ ਧਾਰਾਂ, ਮੈਂ ਸੰਤਾਂ ਨੂੰ ਸੰਤ ਸਿਪਾਹੀ ਬਣਾਵਾਂਗਾ, ਮੈਂ ਰਿਸ਼ੀਆਂ ਨੂੰ ਰਾਜ ਰਿਸ਼ੀ ਬਣਾਵਾਂਗਾ, ਮੈਂ ਇਹੋ ਜਿਹਾ ਸਿੰਘ ਸਾਜਾਂਗਾ ਜਿਹੜਾ ਲੱਖਾਂ 'ਚ ਖੜਿਆ ਪਹਿਚਾਣਿਆ ਜਾਵੇ।
ਨੱਚਣਾ ਸਿਖਾਵਾਂਗਾ, ਸਿਪਾਹੀ ਬਣਾਵਾਂਗਾ, ਰਾਜ ਰਿਸ਼ੀ ਬਣਾਵਾਂਗਾ। ਸਾਚਿਆ ਜੀ,
ਕਿਹਾ ਸੀ ਨਾ, ਜਾਂਦਿਆਂ ਹੁਣ ਨਾਗਾਂ ਨੂੰ ਪਾਵਾਂਗਾ, ਮੈਂ ਬਿਜਲੀ ਨਚਾ ਦੂੰ, ਮੈਂ ਧਰਤੀ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਇੱਕ ਧਾਰ ਅੱਗੇ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਦੇ ਮੂੰਹ ਤੇ, ਜਿਹੜੇ ਕੰਮ ਰਹਿ ਗਏ ਕਲਮ ਤੋਂ ਅਧੂਰੇ ਹੁਣ ਕਰਾਂਗਾ ਮੈਂ।
ਤੀਰਾਂ ਦੇ ਅੱਗੇ, ਸ਼ਮਸ਼ੀਰਾਂ ਦੇ ਅੱਗੇ। ਸਾਚਿਆ ਜੀ, ਭਾਈ ਤਾਰਾ ਨੂੰ ਰੋਣਾ, ਲਿਆਉਣੇ ਮੈਂ ਹਾਸੇ, ਮੈਂ ਤਲਵਾਰ ਨਾਲ ਪੂਰੇ
ਮੈਂ ਰਾਣਾ ਰੰਗ ਪੈਣਾ ਵਿੱਚ ਪੈੜਾਂ ਵਰਤਾਵਾਂ, ਮੈਂ ਕੜੀ ਵਾਲੇ ਹੱਥਾਂ ਵਿੱਚ ਚੜੀਆਂ ਦੇ ਕੋਲ 1.25 ਲੱਖ ਵੈਰੀ ਨਾਲ ਤਾਂ ਮੈਂ ਗੋਬਿੰਦ ਸਿੰਘ ਨਾਮ।
ਤੇਗਾਂ ਪਕੜਾਵਾਂ, ਮੈਂ ਬਾਜਾਂ ਨੂੰ ਕਰਾਵਾਂ, ਇੱਕ ਨੂੰ ਲੜਾਵਾਂ, ਨਾਮ ਕਹਾਵਾਂ।
ਪਰ ਮਾਤਾ ਜੀ ਕਹਿੰਦੇ, ਲਾਲ ਜੀ ਠੀਕ ਆ, ਪਰ ਤੁਹਾਡੇ ਬਾਪੂ ਜੀ ਜਾਣ ਲੱਗੇ ਕਹਿ ਕੇ ਗਏ ਸੀ, ਗੁਜਰੀ ਵੇਖੀ ਇੰਤਜ਼ਾਰਾਂ ਕਰਦੀ ਨਾ ਰਹਿ ਜਾਵੇ, ਸਾਡੇ ਲਾਲ ਦਾ ਆਨੰਦ ਕਾਰਜ ਜਲਦੀ ਤੋਂ ਜਲਦੀ ਕਰ ਦਿਓ, ਕਿਉਂਕਿ ਇਹਨਾਂ ਨੇ, ਇਹਨਾਂ ਦੀ ਔਲਾਦ ਨੇ ਜੱਗ ਉੱਤੇ ਜੋ ਕੁਝ ਕਰਕੇ ਵਿਖਾਉਣਾ, ਉਹਦੇ ਲਈ ਸਮਾਂ ਬੜਾ ਥੋੜਾ, ਅੱਗੇ ਤੁਸਾਂ ਦੀ ਮਰਜ਼ੀ। ਸਤਿਗੁਰ ਕਹਿੰਦੇ, ਮਾਂ ਜੇ ਤੇਰੇ ਦਿਲ ਵਿੱਚ ਇਹੀ ਆ ਆਨੰਦ ਕਾਰਜ ਜਲਦੀ ਤੋਂ ਜਲਦੀ ਹੋਵੇ ਤਾਂ ਮਾਂ ਜਿਵੇਂ ਤੁਸਾਂ ਦੀ ਮਰਜ਼ੀ ਐਲਾਨ ਕਰਵਾ ਦਿਓ। ਇਹ ਗੱਲ ਸੁਣੀ ਮਾਮੇ ਕਿਰਪਾਲ ਚੰਦ ਨੇ ਤੇ ਮਾਮਾ ਜੀ ਨੂੰ ਚਾਅ ਚੜ ਗਿਆ। ਜਿਵੇਂ ਅੱਜ ਚੱਠਾ ਪਰਿਵਾਰ ਨੂੰ ਚਾਅ ਬੜਾ, ਬੈਂਸ ਪਰਿਵਾਰ ਨੂੰ ਚਾਅ ਬੜਾ, ਮੱਲੀ ਪਰਿਵਾਰ ਨੂੰ ਚਾਅ ਬੜਾ ਤੇ ਗਰੇਵਾਲ ਪਰਿਵਾਰ ਨੂੰ ਚਾਅ ਬੜਾ, ਇਸੇ ਤਰ੍ਹਾਂ ਸੋਹਲ ਪਰਿਵਾਰ ਨੂੰ, ਮਾਨ ਪਰਿਵਾਰ ਨੂੰ ਤੇ ਨਾਗਰਾ ਪਰਿਵਾਰ ਨੂੰ ਚਾਅ ਬੜਾ। ਤੇ ਮਾਮਾ ਕਿਰਪਾਲ ਚੰਦ ਜੀ ਉਹ ਜਿਹੜੇ ਕਲਗੀਧਰ ਜੀ ਨੂੰ ਬਚਪਨ ਤੋਂ ਹੀ ਆਪਣੇ ਦਸਤੇ ਮੁਬਾਰਕ ਤੇ ਖਿਡਾਉਂਦੇ ਨੇ, ਸਟੇਜ ਉੱਤੇ ਆ ਗਏ, ਕਹਿਣ ਲੱਗੇ, ਗੁਰੂ ਨਾਨਕ ਲੇਵਾ ਸਾਧ ਸੰਗਤ ਜੀਓ, ਜੋ ਮੈਂ ਐਲਾਨ ਕਰਨ ਲੱਗਾ ਧਿਆਨ ਨਾਲ ਸੁਣਿਓ। ਅੱਜ ਗੋਬਿੰਦ ਰਾਏ ਜੀ ਦੇ ਲਈ ਉਸ ਕੰਨਿਆ ਨੂੰ ਚੁਣਿਆ ਜਾਵੇਗਾ ਜਿਹੜੀ ਮਾਤਾ ਗੁਜਰੀ ਜੀ ਦੀ ਟਹਿਲ ਕਰੇਗੀ, ਸੇਵਾ ਕਰੇਗੀ। ਜਾਤ ਪਾਤ ਦਾ ਕੋਈ ਅਮੀਰੀ ਗਰੀਬੀ ਦਾ ਕੋਈ, ਲੜਕੀ ਸੂਰਤ ਵਾਲੀ ਤੇ
ਬੰਧਨ ਨਹੀਂ, ਕੋਈ ਵਾਸਤਾ ਨਹੀਂ, ਤੇ ਸੀਰਤ ਵਾਲੀ ਹੋਣੀ ਚਾਹੀਦੀ ਆ,
ਔਰ ਸੱਚੇ ਪਾਤਸ਼ਾਹ ਜੀ ਦੇ ਯੋਗ ਹੋਣੀ ਚਾਹੀਦੀ।
ਯੋਗ ਹੋਣੀ ਚਾਹੀਦੀ ਆ।
ਜਿਹਨੇ ਵੀ ਇਹ ਐਲਾਨ ਸੁਣਿਆ, ਹਰ ਕੋਈ ਚਾਹੁੰਦਾ ਕਿ ਮੇਰੀ ਬੱਚੀ ਦਾ ਰਿਸ਼ਤਾ ਸਤਿਗੁਰਾਂ ਨਾਲ ਜੁੜ ਜਾਵੇ, ਪਰ ਵਿਦਵਾਨ ਸੱਜਣ ਬੈਠੇ ਹੋ, ਸਿਆਣੇ ਸੱਜਣ ਬੈਠੇ ਹੋ, ਮਹਾਰਾਜ ਕਹਿੰਦੇ ਸੰਜੋਗ ਵਿਜੋਗ ਕੋਈ ਹੋ ਨਾ ਕੋਈ ਧੱਕੇ ਨਾਲ ਮਿਲਦਾ ਤੇ ਨਾ ਕੋਈ ਵਿਛੜਦਾ।
ਘਰੋਂ ਹੀ ਹੁਆ
ਜੈਸਾ ਸਤਿਗੁਰ ਸੁਣੀਦਾ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀ, ਹਰ ਨਾਮੋ ਮੰਤਰ ਦਿੜਾਈਂਦਾ ਨਾਨਕ ਸਤਿਗੁਰ ਤਿਨਾ ਮਿਲਾਇਆ
ਤੈਸੋ ਹੀ ਮੈਂ ਡੀਠ, ਹਰ ਦਰਗਹਿ ਕਾ ਬਸੀਠ, ਕੱਟੇ ਹੋ ਮੈਂ ਰੋਗ, ਜਿਨ੍ਹਾਂ ਧੁਰੇ ਪਿਆ ਸੰਜੋਗ।
ਜਿਨ੍ਹਾਂ ਦਾ ਧੁਰ ਤੋਂ ਸੰਜੋਗ ਲਿਖਿਆ ਹੁੰਦਾ ਨਾ, ਉਹਨਾਂ ਦਾ ਮਿਲਾਪ ਹੁੰਦਾ ਹੀ ਨਹੀਂ।
ਵਾਹ ਬਈ।
ਭਰੇ ਦੀਵਾਨ ਦੇ ਵਿੱਚੋਂ ਇੱਕ ਵਿਅਕਤੀ ਉੱਠਿਆ, ਉਹ ਕੌਣ ਆ? ਉਹਦਾ ਚਿੱਟਾ ਦਾੜਾ ਹੈ, ਚਿੱਟੀ ਦਸਤਾਰ ਉਹਨੇ ਸੀਸ ਤੇ ਸਜਾਈ ਹੋਈ ਆ, ਚਿੱਟਾ ਹਜੂਰੀਆ ਉਹਨੇ ਗਲ ਵਿੱਚ ਪਾਇਆ ਹੋਇਆ। ਹੋਏ ਹੋਏ ਪੋਲੇ ਪੋਲੇ ਪੰਪ ਦੱਸਦਾ, ਬੜੀ ਅਧੀਨਗੀ ਦੇ ਨਾਲ, ਬੜੀ ਨਿਮਰਤਾ ਦੇ ਨਾਲ ਕਲਗੀਧਰ ਦੇ ਅੱਗੇ ਹੱਥ ਜੋੜ ਕੇ ਕੁਝ ਬੇਨਤੀਆਂ ਹੈ ਕਿਉਂ ਕਰਦਾ ਜੀ?
ਹੋ ਮੈਂ ਸ਼ਾਦੀ ਪੁੱਤਰੀ ਦੀ, ਮੈਂ ਸ਼ਾਦੀ ਪੁੱਤਰੀ ਦੀ, ਹੋ ਚਾਹੁੰਦਾ ਨਾਲ ਤੁਸਾਂ ਦੇ ਕਰਨੀ ਓ। ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ
ਤੁਸਾਂ ਦੇ ਕਰਨੀ,
ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ ਓ। ਮੇਰਾ ਨਾ ਹਰ ਜਸ ਹੈ, ਚੱਲ ਕੇ ਦਾਸ ਲਾਹੌਰੋਂ ਆਇਆ, ਉਹ ਮਨ ਸੀਤਲ ਹੋ ਗਿਆ ਏ, ਉਹ ਦਰਸ਼ਨ ਜਦੋਂ ਆਪ ਦਾ ਪਾਇਆ। ਮੇਰਾ ਨਾ ਹਰ ਜਸ ਹੈ, ਚੱਲ ਕੇ ਦਾਸ ਲਾਹੌਰੋਂ ਆਇਆ, ਮਨ ਸੀਤਲ ਹੋ ਗਿਆ ਏ, ਦਰਸ਼ਨ ਜਦੋਂ ਆਪ ਦਾ ਪਾਇਆ। ਮਨ ਸੀਤਲ ਹੋ ਗਿਆ ਏ, ਦਰਸ਼ਨ ਜਦੋਂ ਆਪ ਦਾ ਪਾਇਆ।
ਇੱਕ ਅਰਜ ਹਜੂਰ ਕਰਾਂ, ਇੱਕ ਅਰਜ ਹਜੂਰ ਕਰਾਂ, ਤੁਹਾਡੇ ਸੀਸ ਝੁਕਾ ਕੇ ਚਰਨੀ। ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ, ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ। ਓ
ਹੋ ਮੇਰੇ ਦਿਲੀ ਸਮੁੰਦਰ ਚੋਂ ਉੱਠਣ ਖੁਸ਼ੀਆਂ ਨਾਲ ਤਰੰਗਾਂ ਹੋ।
ਮੇਰੇ ਦਿਲੀ ਸਮੁੰਦਰ ਚੋਂ ਉੱਠਣ ਖੁਸ਼ੀਆਂ ਨਾਲ ਤਰੰਗਾਂ, ਮੈਂ ਘਰ ਤੋਂ ਤੁਰਿਆ ਸਾਂ ਲੈ ਕੇ ਦਿਲ ਵਿੱਚ ਰੀਝ ਉਮੰਗਾਂ, ਮੈਂ ਘਰ ਤੋਂ ਤੁਰਿਆ ਸਾਂ ਲੈ ਕੇ ਦਿਲ ਵਿੱਚ ਰੀਝ ਉਮੰਗਾਂ।
ਸ਼ਰਧਾ ਠੁਕਰਾ ਦਿਓ ਨਾ, ਸ਼ਰਧਾ ਠੁਕਰਾ ਦਿਓ ਨਾ, ਹਾਮੀ ਤੁਸਾਂ ਦਾਸ ਦੀ ਭਰਨੀ। ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ, ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ। ਓ
ਹੋ ਦਰ ਸੱਚੇ ਸਤਿਗੁਰ ਦਾ, ਹੋ ਦਰ ਸੱਚੇ ਸਤਿਗੁਰ ਦਾ, ਜਿੱਥੋਂ ਮੁੜੇ ਨਾ ਕੋਈ ਖਾਲੀ, ਰਹਿਮਤ ਦੀ ਭੀਖ ਲਈ ਅਰਜ਼ਾਂ ਕਰਦਾ, ਅਰਜ਼ਾਂ ਕਰਦਾ, ਹਾਂ ਜੀ ਕਰਦਾ ਖੜਾ ਵਿਚਾਰਾ। ਦਰ ਸੱਚੇ ਸਤਿਗੁਰ ਦਾ, ਹੋ ਜਿੱਥੋਂ ਮੁੜੇ ਨਾ ਕੋਈ ਖਾਲੀ ਹੋ। ਦਰ ਸੱਚੇ ਸਤਿਗੁਰ ਦਾ, ਜਿੱਥੋਂ ਮੁੜੇ ਨਾ ਕੋਈ ਖਾਲੀ, ਰਹਿਮਤ ਦੀ ਭੀਖ ਲਈ ਅਰਜ਼ਾਂ ਕਰਦਾ ਖੜਾ ਸਵਾਲੀ, ਰਹਿਮਤ ਦੀ ਭੀਖ ਲਈ ਅਰਜ਼ਾਂ ਕਰਦਾ ਖੜਾ ਸਵਾਲੀ।
ਸਿਰ ਦਾਸ ਨਿਮਾਣੇ ਦੇ, ਸਿਰ ਦਾਸ ਨਿਮਾਣੇ ਦੇ, ਸਤਿਗੁਰ ਛੱਡੀ ਮਿਹਰ ਦੀ ਧਰਨੀ।
ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ, ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ। ਓ
ਦਿਲ ਗਦ ਗਦ ਹੋ ਗਿਆ ਏ ਦਾਤਿਆ ਹੋ, ਦਿਲ ਗਦ ਗਦ ਹੋ ਗਿਆ ਏ। ਦਿਲ ਗਦ ਗਦ ਜੀ, ਦਿਲ ਗਦ ਗਦ, ਓ ਦਿਲ ਗਦ ਗਦ, ਦਿਲ ਗਦ ਗਦ ਹੋ ਗਿਆ ਏ ਦਰਸ਼ਨ ਲਾਂਡਰਾਂ ਵਾਲਿਆ ਕਰਕੇ। ਸੱਚ ਕਹਿਣਾ ਬੀਲੇ ਦਾ ਹਰ ਕੋਈ ਜਾਂਦਾ ਝੋਲੀ ਭਰ ਕੇ, ਉਹ ਸੱਚ ਕਹਿਣਾ ਬੀਲੇ ਦਾ ਹਰ ਕੋਈ ਜਾਂਦਾ ਝੋਲੀ ਭਰ ਕੇ। ਹੋ
ਰਿਸ਼ਤਾ ਪ੍ਰਵਾਨ ਕਰੋ, ਰਿਸ਼ਤਾ ਪ੍ਰਵਾਨ ਕਰੋ, ਲੱਗਿਆ ਆਣੇ ਆਪ ਦੇ ਸ਼ਰਨੀ। ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ, ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ ਨਾਲ ਤੁਸਾਂ ਦੇ ਕਰਨੀ,
ਮੈਂ ਸ਼ਾਦੀ ਪੁੱਤਰੀ ਦੀ ਚਾਹੁੰਦਾ, ਓ ਚਾਹੁੰਦਾ ਨਾਲ ਤੁਸਾਂ ਦੇ ਕਰਨੀ। ਹੋ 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 ਹੋ।
ਹਰ ਜੱਸ ਜੀ ਹੱਥ ਜੋੜ ਕੇ ਸੀਸ ਨਿਵਾ ਕੇ ਖੜੇ। ਸਤਿਗੁਰ ਕਹਿੰਦੇ, ਬਜ਼ੁਰਗੋ ਕੁਝ ਬੋਲਦੇ ਕਿਉਂ ਨਹੀਂ? ਕਹਿਣ ਲੱਗਾ, ਸਾਹਿਬਾ ਮੈਂ ਅਦਨਾ, ਮੈਂ ਗਰੀਬੜਾ, ਮੈਂ ਨਿਮਾਣਾ ਜਿਹਾ ਆਪ ਦਾ ਸਿੱਖ। ਮਹਾਰਾਜ ਜੀ ਜੋ ਮੈਂ ਗੱਲ ਕਹਿਣੀ ਚਾਹੁੰਦਾ ਉਹ ਗੱਲ ਬਹੁਤ ਵੱਡੀ ਹੈ ਤੇ ਮੇਰਾ ਮੂੰਹ ਛੋਟਾ। ਮਹਾਰਾਜ ਕਹਿੰਦੇ, ਕਹੋ, ਨਿਸ਼ੰਕ ਨਿਝੱਕ ਹੋ ਕੇ ਕਹੋ। ਕਹਿਣ ਲੱਗਾ, ਸਾਹਿਬਾ ਮੇਰੀ ਬੱਚੀ ਹੈ ਜੀਤੋ, ਬੜੀ ਪਿਆਰੀ ਰੂਹ ਹੈ, ਬਚਪਨ ਤੋਂ ਹੀ ਪਰਮੇਸ਼ਰ ਦੀ ਬੰਦਗੀ ਚ ਲੀਨ ਰਹਿੰਦੀ ਹੈ। ਅਗਰ ਆਪ ਜੀ ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰ ਲਵੋ ਤੇ ਮੇਰੇ ਵਰਗਾ ਵਡਭਾਗਾ ਕੋਈ ਨਹੀਂ ਹੋਵੇ। ਮਹਾਰਾਜ ਕਹਿੰਦੇ, ਬਜ਼ੁਰਗੋ ਆਪ ਜੀ ਨੇ ਪਹਿਲਾਂ ਵੀ ਕੋਈ ਵੱਡੇ ਸਤਿਗੁਰਾਂ ਦੇ ਨਾਲ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਰਿਸ਼ਤੇ ਬਾਰੇ ਗੱਲਬਾਤ ਕੀਤੀ ਸੀ? ਕਹਿੰਦੇ ਜੀ ਹਾਂ, ਉਹਨਾਂ ਨੂੰ ਬੇਨਤੀ ਕੀਤੀ ਸੀ। ਕਹਿੰਦੇ ਕੀ ਆਖਿਆ ਉਹਨਾਂ? ਕਹਿੰਦੇ ਉਹਨੇ ਆਖਿਆ ਕਿ ਇਹ ਸਮਾਂ ਹੈ ਟੋਪੀ ਧੋਤੀ ਤਿਲਕ ਜੰਜੂ ਨੂੰ ਬਚਾਉਣ ਦਾ, ਵੇਲਾ ਆਵੇਗਾ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰੀ, ਤੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ।
ਵਾਹਿਗੁਰੂ ਜੀ।
ਸਾਹਿਬਾ ਕਿ ਆਪ ਜੀਆਂ ਨੂੰ ਐਸ ਗਰੀਬ ਦੀ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ।
ਵਾਹਿਗੁਰੂ।
ਮਰਦ ਕਹਿੰਦੇ ਬਾਕੀ ਗੱਲਾਂ ਤੇ ਠੀਕ ਆ, ਵਾਰ-ਵਾਰ ਐਦਾਂ ਕਿਉਂ ਆਖੀ ਜਾਂਦੇ ਮੈਂ ਗਰੀਬ, ਮੈਂ ਗਰੀਬ, ਮੈਂ ਗਰੀਬ?
ਵਾਹਿਗੁਰੂ ਜੀ।
ਕਹਿੰਦਾ ਜੀ ਧੀਆਂ ਦੇ ਮਾਪੇ ਗਰੀਬ ਹੀ ਹੁੰਦੇ। ਮਹਾਰਾਜ ਕਹਿੰਦੇ ਨਹੀਂ ਉਹ ਪਿਆਰਿਆ, ਇਸ ਦੇਸ਼ ਦੇ ਜਿੰਨੇ ਵੀ ਗ੍ਰੰਥ ਨੇ ਉਹਨਾਂ ਵਿੱਚ ਇਹ ਗੱਲ ਲਿਖੀ ਹੋਈ ਆ, ਜੇਕਰ ਦੁਨੀਆ ਅੰਦਰ ਕੋਈ ਸਭ ਤੋਂ ਵੱਡਾ ਦਾਨ ਹੈ ਨਾ ਤਾਂ ਉਹ ਕੰਨਿਆ ਦਾਨ।
ਸੱਚ ਆ।
ਜਿਹੜਾ ਦਾਨ ਕਰਦਾ ਉਹ ਦਾਨੀ ਜਿਹੜਾ ਕੰਨਿਆ ਦਾਨ ਕਰਦਾ, ਦਾਨ ਕਰਨ ਵਾਲੇ ਦਾ ਹੱਥ ਉੱਚਾ ਹੁੰਦਾ ਤੇ ਦਾਨ ਲੈਣ ਵਾਲੇ ਦਾ ਹੱਥ ਨੀਵਾਂ।
ਉਹ ਮਹਾਦਾਨੀ।
ਮਹਾਰਾਜ ਕਹਿੰਦੇ ਅਸੀਂ ਦਾਨ ਲੈਣ ਆਵਾਂਗੇ, ਤੁਸੀਂ ਸਾਡੀ ਝੋਲੀ 'ਚ ਖੈਰ ਪਾ ਦਿਓ। ਹਰ ਜਸ ਜਾਰੋ ਜਾਰ ਰੋ ਪਿਆ। ਇਹ ਖੁਸ਼ੀ ਦੇ ਹੰਝੂ ਨੇ, ਪ੍ਰੇਮ ਦੇ ਹੰਝੂ। ਰੋਂਦਾ ਹੋਇਆ ਕਹਿ ਰਿਹਾ ਸੀ, ਸੱਚੇ ਪਾਤਸ਼ਾਹ ਜੀ ਤੁਸੀਂ ਗਰੀਬ ਨਵਾਜ਼ ਹੋ, ਮੇਰੇ ਵਰਗੇ ਗਰੀਬਾਂ ਨੂੰ ਨਵਾਜ਼ਦੇ ਹੋ, ਮੈਂ ਆਪ ਜੀਆਂ ਦਾ ਦੇਣ ਨਹੀਂ ਦੇ ਸਕਦਾ। ਅਗਰ ਆਪ ਜੀ ਨੂੰ ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਹੈ, ਇਹ ਵੀ ਦੱਸ ਦਿਓ ਵੀ ਜੰਝ ਲੈ ਕੇ ਲਾਹੌਰ ਕਦੋਂ ਆਵੋ, ਕਿਉਂਕਿ ਮੈਂ ਸੁਭਿੱਖੀ ਖੱਤਰੀ ਲਾਹੌਰ ਦਾ ਰਹਿਣ ਵਾਲਾ। ਮਹਾਰਾਜ ਨੇ ਲਾਹੌਰ ਦਾ ਨਾਂ ਸੁਣਿਆ ਤੇ ਅੱਖੀਆਂ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਦੇ ਕਹੇ ਹੋਏ ਬਚਨ ਚੇਤੇ ਆ, ਜਿਨ੍ਹਾਂ ਨੇ ਲਾਹੌਰ 'ਚ ਤੱਕਿਆ, ਅੰਮ੍ਰਿਤ ਵੇਲੇ ਵੀ ਜ਼ੁਲਮ ਹੁੰਦਾ ਸੀ ਤੇ ਉਚਾਰ ਦਿੱਤਾ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਭਾ ਪਹਿਰ।
ਜ਼ਹਿਰ ਸਭਾ ਪਹਿਰ
ਉਹ ਲਾਹੌਰ ਦੀ ਧਰਤੀ ਜਿੱਥੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਰਿੱਝਦੀ ਦੇਗ 'ਚ ਉਬਾਲਿਆ ਗਿਆ, ਸੀਸ ਤੇ ਤੱਤਾ ਰੇਤਾ ਪਾ ਕੇ ਜ਼ਾਲਮਾਂ ਨੇ ਸ਼ਹੀਦ ਕਰ ਦਿੱਤਾ। ਮਹਾਰਾਜ ਕਹਿੰਦੇ ਬਜ਼ੁਰਗੋ ਜੰਝ ਲਾਹੌਰ ਨਹੀਂ ਆ ਸਕਦੀ। ਕਹਿਣ ਲੱਗਾ ਮਹਾਰਾਜ ਇੱਕਦਮ ਖੁਸ਼ੀਆਂ ਦੇ ਕੇ ਕਿਤੇ ਖੋਹ ਨਾ ਲਿਓ। ਮਹਾਰਾਜ ਜੀ ਗਰੀਬ ਤੇ ਤਰਸ ਕਰਿਓ, ਗਰੀਬ ਤੇ ਰਹਿਮਤ ਰੱਖਿਓ, ਐਸ ਗਰੀਬ ਦੀ ਲੜਕੀ ਦਾ ਰਿਸ਼ਤਾ ਪ੍ਰਵਾਨ ਹੀ ਰੱਖਿਓ। ਮਹਾਰਾਜ ਜੀ ਕਿਤੇ ਰਿਸ਼ਤੇ ਤੋਂ ਨਾ ਨਾ ਕਰ। ਤੇ ਮਹਾਰਾਜ ਕਹਿੰਦੇ ਗਿਰੇ ਇਹ ਆਸਮਾਂ ਨੀਚੇ, ਜ਼ਮੀਨ ਉਲਟੀ ਪਲਟ ਜਾਏ, ਖੁਰਸ਼ੀਦ ਆਪਣੀ ਜਗ੍ਹਾ ਛੋੜੇ, ਸਾਗਰ ਆਪਣੀ ਹਸਤੀ ਲੈ ਕੇ ਕੂਜਾ ਮੇਂ, ये मुल्क बदले मलक बदले, जमीनों आसमां बदले, पर ये मुमकिन नहीं।
ਸਾਕਿਆ ਜੀ ਹੋਇਆ ਕਰਮ ਹਟ ਜਾਏ, ਮੈਂ ਸਿਮਟ ਜਾਏ, ਕਿ ਇੱਕ ਗੁਰਸਿੱਖ ਕੀ ਜ਼ੁਬਾਨ ਬਦਲੇ।
ਮਰਦ ਕਹਿੰਦੇ ਜੰਝ ਆਵੇਗੀ ਲਾਹੌਰ, ਪਰ ਉਹ ਜ਼ਹਿਰ ਕਹਿਰ ਵਾਲਾ ਨਹੀਂ, ਉਹ ਹੋਵੇਗਾ ਗੁਰੂ ਦਾ ਲਾਹੌਰ।
ਹਾਂ ਬਈ।
ਹਰ ਜਸ ਹੈ ਬਾਤ ਜ਼ਰੂਰੀ, ਜੋ ਨਾ ਰਹਿਣੀ ਰੀਝ, ਨਾ ਰਹਿਣੀ ਰੀਝ ਅਧੂਰੀ, ਜੋ ਮੰਗ ਹੋ ਜੂ ਤੇਰੀ ਪੂਰੀ, ਜੋ ਜੋ ਕੀਤਾ ਬਚਨ, ਜੋ ਕੀਤਾ ਬਚਨ ਨਿਭਾਵਾਂਗੇ। ਅਸੀਂ ਨਵਾਂ ਲਾਹੌਰ, ਅਸੀਂ ਨਵਾਂ ਲਾਹੌਰ ਵਸਾਵਾਂਗੇ, ਜੰਜ ਲੈ ਕੇ ਉੱਥੇ, ਜੰਜ ਲੈ ਕੇ ਉੱਥੇ ਆਵਾਂਗੇ। ਹੋ ਹੋ।